ਇਹ ਪੁਲਿਸ ਵਾਲਾ ASI ਸੀ ਜਾਂ ਫਿਰ ਖੁਦ ਚੋਰ ਸੀ? ਇਹ ਗੱਲ ਮੈਂ ਕਿਉਂ ਕਹੀ? ਕਿਉਂਕਿ ਇਹਦੇ ਕੰਮ ਹੀ ਚੋਰਾਂ ਵਾਲੇ ਨੇ। ਮੈਂ ਪੂਰੀ ਤੁਹਾਨੂੰ ਗੱਲ ਦੱਸਦਾ। ਦਰਅਸਲ ਇਹ ASI ਨੂੰ ਵਿਜੀਲੈਂਸ ਨੇ ਚੱਕਿਆ, ਜਿਸ ਦਾ ਨਾਂ ਕੁਲਦੀਪ ਸਿੰਘ ਆ। 15,000 ਰੁਪਈਆ ਨੇ ਰਿਸ਼ਵਤ ਲਈ ਸੀ, 50,000 ਚ ਸੌਦਾ ਹੋਇਆ ਸੀ ਔਰ 15,000 ਲੈਣ ਤੋਂ ਬਾਅਦ 5000 ਫਿਰ ਲੈ ਲਿਆ ਸੀ ਔਰ ਉਸ ਤੋਂ ਬਾਅਦ ਹੁਣ ਜਿਹੜਾ ਵਿਜੀਲੈਂਸ ਦੇ ਵੱਲੋਂ ਇਹਨੂੰ ਰੰਗੇ ਹੱਥੀਂ ਫੜ ਲਿਆ। ਇਹ ਝੂਠੇ ਕੇਸਾਂ ਦੇ ਵਿੱਚ ਫਸਾਉਣ ਦੀਆਂ ਧਮਕੀਆਂ ਦਿੰਦਾ ਸੀ ਜਿਹੜੇ ਵਿਅਕਤੀ ਨੇ ਇਸ ਦੀ ਸ਼ਿਕਾਇਤ ਕੀਤੀ ਆ, ਤੇ ਉਸ ਸ਼ਿਕਾਇਤਕਰਤਾ ਨੂੰ ਰਿਸ਼ਵਤ ਤੋਂ ਪਹਿਲਾਂ ਝੂਠੇ ਪਰਚਿਆਂ 'ਚ ਹੋਰ 'ਚ ਫਸਾਉਣ ਦੀ ਗੱਲ ਕਹਿੰਦਾ ਸੀ। ਉਸ ਨੂੰ ਕਹਿੰਦਾ ਸੀ ਕਿ ਮੈਂ ਤੇਰੀ ਮਾਂ ਦੇ ਉੱਪਰ ਵੀ ਪਰਚਾ ਪਾ ਦਿਆਂਗਾ ਕਿ ਉਸ ਨੇ ਸੋਨੇ ਦੀ ਚੈਨ ਚੋਰੀ ਕੀਤੀ ਆ। ਹੁਣ ਬੰਦਾ ਪੁੱਛੇ ਵੀ ASI ਇਹ ਪੁਲਿਸ ਦਾ ਮੁਲਾਜ਼ਮ ਸੀ ਜਾਂ ਫਿਰ ਚੋਰ ਗਰੋਹ ਦਾ ਇੰਚਾਰਜ ਸੀ ਕਿ ਜਿਹੜਾ ਇਹ ਧਮਕੀਆਂ ਦੇ ਰਿਹਾ ਕਿ ਤੈਨੂੰ ਮੈਂ ਸੋਨੇ ਦੀ ਚੈਨ ਦੇ ਵਿੱਚ ਤੇਰੀ ਮਾਂ ਨੂੰ ਫਸਾ ਦਿਆਂਗਾ, ਪਰ ਫਸ ਆਪ ਗਿਆ। ਹੁਣ ਮੂੰਹ ਸਿਰ ਬੰਨ੍ਹ ਕੇ ਇਸ ਨੂੰ ਵਿਜੀਲੈਂਸ ਦੀ ਟੀਮ ਚੱਕ ਕੇ ਗੱਡੀ 'ਚ ਸੁੱਟ ਕੇ ਲੈ ਗਈ ਆ। ਪਰ ਤੁਹਾਨੂੰ ਦੱਸ ਦਿਆਂ ਕਿ ਵਾਰ-ਵਾਰ ਬਲੈਕਮੇਲ ਕੀਤਾ ਗਿਆ, ਸੌਦਾ ਤੈਅ ਕੀਤਾ ਗਿਆ ਉਸ ਮਦਈ ਦੇ ਨਾਲ, ਜਿਸ ਮਦਈ ਨੇ ਇਸ ਦੀ ਦਰਖਾਸਤ ਦਿੱਤੀ ਆ। ਕਹਿੰਦਾ ਮੇਰੇ ਤੇ ਪਰਚਾ ਸੀ, ਜਿਸ ਦੇ ਸਬੰਧ ਵਿੱਚ ਮੇਰੇ ਤੋਂ ਇਹ ਪੈਸੇ ਮੰਗ ਰਿਹਾ ਸੀ ਔਰ ਮਦਈ ਕਹਿੰਦਾ ਹੈ ਕਿ 50,000 ਰੁਪਏ ਵਿੱਚ ਸਾਡਾ ਸੌਦਾ ਤੈਅ ਹੋ ਗਿਆ। ਬੰਦਾ ਪੁੱਛੇ ਵੀ ਸੌਦਾ ਤਾਂ ASI ਨੇ ਇੰਜ ਤੈਅ ਕੀਤਾ ਜਿਵੇਂ ਛੋਲੇ, ਦਾਲ, ਖੰਡ ਖਰੀਦਣੀ ਹੋਵੇ ਜਾਂ ਵੇਚਣੀ ਹੋਵੇ, ਉਵੇਂ ਸੌਦਾ ਤੈਅ ਕੀਤਾ ਵੀ ਨਹੀਂ ਭਾਈ 50,000 ਮੈਂ ਲੈਣਾ। 50,000 ਤੋਂ ਗੱਲ ਚੱਲਦੇ ਚੱਲਦੇ 30,000 ਤੇ ਰੁਕ ਗਈ, ਜਾਣੀ 20,000 ਉੱਡ ਗਿਆ। 20,000 ਕਿਉਂ ਘਾਟਾ ਪਾਤਾ? ਕਿਉਂਕਿ ਰਿਸ਼ਵਤ ਦਾ ਪੈਸਾ ਸੀ, 2 ਨੰਬਰ ਦਾ ਪੈਸਾ ਸੀ। 20 ਮਿਲ ਜਾਂਦਾ, 30 ਮਿਲ ਜਾਂਦਾ, 10 ਮਿਲ ਜਾਂਦਾ। ਉਹਦੇ ਕਹਿਣ ਨੂੰ ਬਲੈਕ ਮਨੀ ਤਾਂ ਹੈਗੀ ਸੀ, ਪਰ ਦੂਜੇ ਪਾਸੇ ਜਦੋਂ 30,000 ਚ ਸੌਦਾ ਹੋ ਗਿਆ ਤੇ ਪਹਿਲਾ 10,000 ਰੁਪਈਆ ਨੇ ਲੈ ਲਿਆ। ਬੰਦੇ ਨਾਲ ਵਿਸ਼ਵਾਸ ਬਣ ਗਿਆ, ASI ਨੂੰ ਲੱਗਿਆ ਵੀ ਨਹੀਂ, ਇਹ ਬੰਦਾ ਮੈਨੂੰ ਪ੍ਰੋਬਲਮ ਕ੍ਰੀਏਟ ਨਹੀਂ ਕਰੂਗਾ। ਉਸ ਤੋਂ ਬਾਅਦ ਫਿਰ 5000 ਰੁਪਈਆ ਲੈ ਲਿਆ। ਉਸ ਤੋਂ ਬਾਅਦ 20,000 ਦੀ ਜਦੋਂ ਮੰਗ ਕੀਤੀ, ਉਦੋਂ 5000 ਲੈ ਲਿਆ, ਪਰ ਉਸ ਤੋਂ ਬਾਅਦ 15,000 ਜਦੋਂ ਦੇਣ ਗਏ ਤਾਂ ਪੂਰਾ ਜਾਲ ਵਿਛ ਗਿਆ। ਬੰਦੇ ਨੇ ਆਡੀਓ ਰਿਕਾਰਡਿੰਗ ਵੀਡੀਓ ਬਣਾ ਲਈ ਉਸ ਦੀ ਔਰ ਉਸ ਤੋਂ ਬਾਅਦ ਵਿਜੀਲੈਂਸ ਨੂੰ ਲਿਆ ਕੇ ਰੰਗੇ ਹੱਥੀ ਫੜਾ ਦਿੱਤਾ ਗਿਆ। ਪਰ ਉਹ ਸਮੇਂ ਵਰਦੀ ਦੇ ਸਮੇਤ ਮੂੰਹ ਸਿਰ ਬੰਨ੍ਹ ਕੇ ਫੋਟੋਆਂ ਆਈਆਂ ਨੇ, ਜੋ ਤੁਸੀਂ ਨਾਲ ਵੇਖ ਰਹੇ ਹੋ। ਪੂਰਾ ਪਲਿਆ ਹੋਇਆ ASI ਆ, ਪੂਰਾ ਮਤਲਬ ਖਾਂਦਾ ਪੀਂਦਾ, ਇੰਜ ਲੱਗਦਾ ਕਿ ਪਹਿਲਾਂ ਸ਼ਾਇਦ, ਹੁਣ ਤਾਂ ਇਹਦਾ ਪਰਦਾਫਾਸ਼ ਹੋ ਗਿਆ, ਪਹਿਲਾਂ ਪਤਾ ਨਹੀਂ ਕਿੰਨੇ ਕੁ ਰੁਪਈਏ ਇਹਦੇ ਢਿੱਡ ਦੇ ਅੰਦਰ ਗਏ ਹੋਣਗੇ, ਕਿਉਂਕਿ ਫੋਟੋ ਵੇਖੋ, ਪੂਰਾ ਮਤਲਬ ਢਿੱਡ ਢੁੱਡ ਛੱਡਿਆ, ਪੂਰਾ ਮਤਲਬ ਸਿਹਤ ਕਾਇਮ ਕੀਤੀ, ਜਾਣੀ ਕਿ ਇਹਦੇ 'ਚ ਰੁਪਈਏ ਹੀ ਦਿਖ ਰਹੇ ਆ ਵੀ ਸ਼ਾਇਦ ਪਤਾ ਨਹੀਂ ਪਹਿਲਾਂ ਕਿੰਨੇ ਕੁ ਲੋਕਾਂ ਨਾਲ ਇਸ ਤਰ੍ਹਾਂ ਕਰਕੇ ਇਹਨੇ ਰੁਪਈਏ ਬਣਾਏ ਹੋਣਗੇ। ਪਰ ਵਿਜੀਲੈਂਸ ਦੇ ਹੱਥਾਂ ਤੋਂ ਇਹ ਨਹੀਂ ਬਚ ਸਕਿਆ। ਔਰ ਇਹ ਤੁਹਾਨੂੰ ਦੱਸ ਦਈਏ, ਤੈਨਾਤ ਸੀਗਾ ਹੁਸ਼ਿਆਰਪੁਰ ਦੇ ਥਾਣਾ ਹਰਿਆਣਾ 'ਚ, ਉੱਥੇ ਸਬ ਇੰਸਪੈਕਟਰ ਸੀਗਾ। ਪਰ ਹੁਣ ਵਿਜੀਲੈਂਸ ਨੇ ਚੱਕ ਕੇ ਇਹਦੇ ਤੇ ਪਰਚਾ ਠੋਕ ਦਿੱਤਾ।
ਪਰਚਾ ਠੋਕ ਦਿੱਤਾ। ਹੁਣ ਜੇਲ੍ਹ ਦੇ ਵਿੱਚ ਬੈਠਾ ਰੋਟੀਆਂ ਗਿਣਿਆ ਕਰੂਗਾ, ਮੈਨੂੰ ਕਿੰਨੀਆਂ ਮਿਲ ਰਹੀਆਂ ਨੇ, ਕਿੰਨੀਆਂ ਨਹੀਂ ਮਿਲ ਰਹੀਆਂ। ਸ਼ਾਇਦ ਉੱਥੇ ਬੈਠਾ ਇਹ ਸੋਚਿਆ ਕਰੂਗਾ ਜੇਲ੍ਹ ਦੇ ਵਿੱਚ ਕਿ ਸ਼ਾਇਦ ਮੈਂ ਨਾ ਰਿਸ਼ਵਤ ਵਾਲੇ ਪੈਸੇ ਲੈਂਦਾ ਤੇ ਅੱਜ ਮੈਨੂੰ ਜੇਲ੍ਹ ਦੇ ਵਿੱਚ ਨਾ ਆਉਣਾ ਪੈਂਦਾ। ਪਰ ਕਹਿੰਦੇ ਆ ਕਿ ਉਸ ਪਰਮਾਤਮਾ ਦੇ ਘਰ ਦੇਰ ਆ ਹੰਧੇਰ ਨਹੀਂ, ਦੇਰ ਆਏ ਦਰੁਸਤ ਆਏ। ਉਸ ਪੀੜਤ ਪਰਿਵਾਰ ਦੀ ਤਾਂ ਸੁਣੀ ਗਈ ਜਿਨ੍ਹਾਂ ਤੋਂ 50,000 ਦਾ ਸੌਦਾ ਕਰਕੇ 30,000 ਦੀ ਮੰਗ ਕਰ ਲਈ, ਔਰ ਉਹਨਾਂ ਪਰਿਵਾਰਾਂ ਨੇ 20-25 ਹਜ਼ਾਰ ਰੁਪਇਆ ਦੇ ਵੀ ਦਿੱਤਾ, 15-20 ਹਜ਼ਾਰ ਰੁਪਇਆ ਦੇ ਵੀ ਦਿੱਤਾ। ਬਾਕੀ ਪੈਸੇ ਜਦੋਂ ਦੇਣ ਦੀ ਵਾਰੀ ਆਈ ਤਾਂ ਉਹਨਾਂ ਨੇ ਵਿਜੀਲੈਂਸ ਕੋਲੋਂ ਚੁਕਵਾ ਦਿੱਤਾ। ਹਾਲਾਂਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਮੁਲਾਜ਼ਮ ਨੇ, ਕਾਲੀਆਂ ਭੇਡਾਂ ਨੇ, ਜਿਹੜੀਆਂ ਪੁਲਿਸ ਦੇ ਮਹਿਕਮੇ ਨੂੰ ਲਗਾਤਾਰ ਬਦਨਾਮ ਕਰ ਰਹੀਆਂ ਨੇ। ਉਹਨਾਂ ਚੋਂ ਇੱਕ ਇਹ ਆ ਜੋ ਕਿ ਹੁਣ ਸਲਾਖਾਂ ਦੇ ਪਿੱਛੇ ਜਾ ਚੁੱਕੀ ਆ। ਕਮੈਂਟ ਸੈਕਸ਼ਨ ਤੁਹਾਡੇ ਲਈ, ਆਪਣੀ ਰਾਏ ਜ਼ਰੂਰ ਲਿਖਣਾ।